ਧੰਨ ਧੰਨ ਬਾਬਾ ਧੂਰੀ ਜੀ, ਉਹਨਾਂ ਦੀ ਯਾਦ ਦੇ ਵਿੱਚ ਨਗਰ ਸ਼ੇਰਗੜ੍ਹ ਪੜਾਵਾਂ ਤੇ ਉਹ ਨਗਰ ਸ਼ੇਰਗੜ੍ਹ ਦੀ ਸਾਰੀ ਸੰਗਤ ਅਤੇ ਖਨੌਰੀ ਤੋਂ ਆਪਣੇ ਸਾਥੀ ਔਰ ਵਿਚਾਰ ਚਰਚਾ ਕਰਕੇ ਮੀਟਿੰਗ ਹੋਈ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ, ਔਰ ਜਿਹਦੇ ਵਿੱਚ ਕੀ ਨਾਮ ਹੈ? ਕਰਮਜੀਤ ਸਿੰਘ, ਕਰਮਜੀਤ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ ਜਿਹੜੇ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਜਰਨੈਲ ਜਿਹੜੇ ਚੁਣੇ ਗਏ ਆ, ਔਰ ਉਹਨਾਂ ਦੇ ਨਾਲ ਅ, ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਆ ਜੁਗਰਾਜ ਸਿੰਘ ਜੀ, ਉਹ ਵੀ ਸੇਵਾ ਨਿਭਾ ਰਹੇ ਆ। ਔਰ ਉਹਨਾਂ ਦੇ ਨਾਲ ਨਾਲ ਸਰਦਾਰ ਦਲਜੀਤ ਸਿੰਘ ਜੀ ਖਨੌਰੀ, ਜ਼ਿਲ੍ਹਾ ਸੰਗਰੂਰ ਤੋਂ, ਔਰ ਇਹਨਾਂ ਨੂੰ ਜਿਹੜਾ ਵਾ ਸੀਨੀਅਰ ਅ, ਸੂਬਾ ਸਕੱਤਰ ਜਿਹੜਾ ਉਹ ਐਲਾਨਿਆ ਗਿਆ, ਸਰਦਾਰ ਸੁੱਚਾ ਸਿੰਘ ਲੱਧੂ ਦੇ ਦੂਜੇ ਨੰਬਰ ਤੇ। ਔਰ ਸਾਰੇ ਹੀ ਸਾਥੀ ਆਪਣੇ ਸੁਖਵੰਤ ਸਿੰਘ ਜੀ ਔਰ ਬਲਵੰਤ ਸਿੰਘ ਜੀ, ਬਾਕੀ ਸਾਥੀਆਂ ਦਾ ਪੂਰਾ ਜੇ ਮੈਂ ਨਾਮ ਨਹੀਂ ਜਾਣਦਾ ਸਾਰਿਆਂ ਦਾ। ਔਰ ਇਹਨਾਂ ਸਾਥੀਆਂ ਨੇ ਸਾਰਿਆਂ ਨੇ ਹੀ, ਜਿੰਨੇ ਵੀ ਇਹ ਸੱਜਣ ਨੇ, ਮੋਹਤਬਰ ਨੇ। ਔਰ ਦੂਜੀ ਗੱਲ ਇਹ ਆ ਕਿ ਤੇਰਾਂ ਫਰਵਰੀ ਤੋਂ ਲੈ ਕੇ ਔਰ ਅੱਜ ਤੱਕ ਜਿਹੜਾ ਗੁਰੂ ਰਾਮਦਾਸ ਜੀ ਦਾ, ਨਾਨਕ ਪਾਤਸ਼ਾਹ ਦਾ ਜਿਹੜਾ ਲੰਗਰ ਆ ਵੀਹ ਰੁਪਈਆਂ ਤੋਂ ਸ਼ੁਰੂ ਹੋਇਆ, ਔਰ ਉਹਨਾਂ ਦੇ ਟਹਿਲੂ ਬਣ ਕੇ ਔਰ ਸੇਵਾ ਨਿਭਾਉਂਦੇ ਆ ਰਹੇ ਖਨੌਰੀ ਮੋਰਚੇ ਦੇ ਵਿੱਚ, ਔਰ ਜਿਹਦੇ ਵਿੱਚ ਇਹਨਾਂ ਨਗਰਾਂ ਨੇ ਜਿਵੇਂ ਤੇਈ ਪੋਰਿਆ, ਸ਼ੇਰਪੁਰਾ, ਹੋਰ ਬਾਕੀ ਸਾਥੀ ਜਿਹੜੇ ਇਹਨਾਂ ਵੱਡੀ ਸ਼ੇਰਗੜ੍ਹ, ਇਹਨਾਂ ਵੱਡੀ ਸੇਵਾ ਨਿਭਾਈ ਆ। ਔਰ ਅੱਜ ਤੱਕ ਇਹ ਸ਼ੇਰਗੜ੍ਹ ਵਾਲੇ ਸਾਥੀ ਜਿਹੜੇ ਆ, ਹੋ ਸਕਦਾ ਕਿ ਘਰੇ ਵੀ ਕਿਤੇ ਕੰਮ ਨਾ ਕੀਤਾ ਹੋਵੇ, ਬੰਦੇ ਰੱਖੇ ਹੋਣ ਥੱਲੇ ਸੀਰੀ, ਪਰ ਇਹਨਾਂ ਨੇ ਇੱਕ ਬੜੀ ਵੱਡੀ ਸੇਵਾ ਨਿਭਾ ਕੇ ਔਰ ਸਰਬੱਤ ਦੇ ਭਲੇ ਲਈ, ਦੇਸ਼ ਦੇ ਮਿਸ਼ਨ ਦੇ ਲਈ ਔਰ ਸੇਵਾ ਨਿਭਾਈ। ਉਹ ਧੰਨਵਾਦ ਕਰਦੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਔਰ ਇਹ ਸਰਦਾਰ ਸਾਹਿਬ ਜਿਹੜੇ ਆਪਣੇ ਸਾਰੇ ਸਾਥੀ ਜੋ ਨਿਯੁਕਤ ਕੀਤੇ ਗਏ ਆ, ਔਰ ਵਾਹਿਗੁਰੂ ਕਿਰਪਾ ਕਰੇ ਕਿ ਸਰਬੱਤ ਦੇ ਭਲੇ ਦੇ ਲਈ ਔਰ ਸੇਵਾ ਕਰਨ ਲਈ ਜਿਹੜਾ ਵਾ ਬਲ ਬਖਸ਼ੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।